ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਜਾਣਦੇ ਹੋ ਕਿ 84 ਲੱਖ ਜੂਨਾਂ ਦੇ ਵਿੱਚੋਂ ਮਨੁੱਖ ਦੀ ਜੂਨ ਜਿਹੜੀ ਹੁੰਦੀ ਹੈ, ਉਹ ਸਭ ਤੋਂ ਵੱਖਰੀ ਹੁੰਦੀ ਹੈ, ਉਸ ਦਾ ਸਭ ਤੋਂ ਜ਼ਿਆਦਾ ਮਹੱਤਵ ਹੁੰਦਾ ਹੈ। ਤੇ ਇਸੇ ਤਰ੍ਹਾਂ ਵਣ ਦੇ ਵਿੱਚ ਜਿੰਨੇ ਵੀ ਦਰਖਤ ਹੁੰਦੇ ਨੇ, ਉਹਨਾਂ ਦੇ ਵਿੱਚੋਂ ਚੰਦਨ ਹੀ ਇੱਕ ਇਹੋ ਜਿਹਾ ਦਰਖਤ ਹੈ ਜੋ ਸਭ ਤੋਂ ਵੱਖਰਾ ਹੁੰਦਾ ਹੈ ਤੇ ਉਸ ਦਾ ਹੀ ਸਭ ਤੋਂ ਜ਼ਿਆਦਾ ਮਹੱਤਵ ਹੁੰਦਾ ਹੈ, ਸਭ ਤੋਂ ਜ਼ਿਆਦਾ ਉੱਤਮ ਹੁੰਦਾ ਹੈ। ਇਸੇ ਤਰ੍ਹਾਂ ਸਾਲ ਦੇ ਜਿੰਨੇ ਵੀ ਮਹੀਨੇ ਨੇ, ਉਹਨਾਂ ਦੇ ਵਿੱਚੋਂ ਵੀ ਇੱਕ ਜਿਹੜਾ ਮਾਘ ਦਾ ਮਹੀਨਾ ਹੁੰਦਾ ਹੈ, ਉਹ ਸਭ ਤੋਂ ਉੱਤਮ ਮੰਨਿਆ ਗਿਆ ਹੈ। ਤੇ ਜਦੋਂ ਮਾਘ ਦੇ ਮਹੀਨੇ ਦੇ ਵਿੱਚ ਜੋ ਵੀ ਆਪਾਂ ਪੁੰਨ ਦਾਨ ਕਰਾਂਗੇ ਤੇ ਜੋ ਵੀ ਆਪਾਂ ਪਰਮਾਤਮਾ ਦਾ ਨਾਮ ਜਪਾਂਗੇ, ਸਿਮਰਨ ਕਰਾਂਗੇ, ਕੋਈ ਪਾਠ ਕਰਾਂਗੇ, ਕੁਝ ਵੀ ਉੱਦਮ ਕਰਾਂਗੇ, ਉਹ ਆਪਾਂ ਨੂੰ 12 ਗੁਣਾ ਫਲ ਦਿੰਦਾ ਹੈ। ਇਸੇ ਕਰਕੇ ਜੇ ਤੁਸੀਂ ਪੂਰਾ ਸਾਲ ਕਦੇ ਅੰਮ੍ਰਿਤ ਵੇਲਾ ਨਹੀਂ ਸਾਂਭਿਆ ਜਾਂ ਫਿਰ ਸਾਲ ਦੇ ਵਿੱਚ ਕਦੀ-ਕਦੀ ਤੁਸੀਂ ਅੰਮ੍ਰਿਤ ਵੇਲਾ ਸਾਂਭਦੇ ਹੋ, ਤਾਂ ਸਾਲ ਦੇ ਵਿੱਚ ਮਾਘ ਦਾ ਮਹੀਨਾ ਜਿਹੜਾ ਹੁੰਦਾ ਹੈ, ਮਾਘ ਦੇ ਮਹੀਨੇ ਵਿੱਚ ਜੇਕਰ ਤੁਸੀਂ ਅੰਮ੍ਰਿਤ ਵੇਲਾ ਸਾਂਭਣਾ ਸ਼ੁਰੂ ਕਰ ਦਿੱਤਾ ਨਾ, ਤਾਂ ਫਿਰ ਤੁਹਾਡੇ ਸਾਰੇ ਜਿੰਨੇ ਵੀ ਫਲ ਨੇ, ਉਹ 12 ਗੁਣਾ ਤੁਹਾਨੂੰ ਪ੍ਰਾਪਤ ਹੋਣਗੇ। ਮਾਘ ਦੇ ਮਹੀਨੇ ਦੇ ਵਿੱਚ ਕੀਤਾ ਗਿਆ ਇੱਕ ਦਿਨ ਦਾ ਪਾਠ ਜਾਂ ਸਿਮਰਨ 12 ਗੁਣਾ ਫਲ ਦਿੰਦਾ ਹੈ, ਯਾਨੀ ਕਿ 12 ਦਿਨਾਂ ਦਾ ਫਲ ਤੁਹਾਨੂੰ ਇੱਕ ਦਿਨ ਦੇ ਵਿੱਚ ਹੀ ਮਿਲ ਜਾਂਦਾ ਹੈ। ਇਸ ਕਰਕੇ ਮਾਘ ਦੇ ਮਹੀਨੇ ਦੀ ਜਿਹੜੀ ਮਹਾਨਤਾ ਹੈ, ਉਸ ਨੂੰ ਸਮਝੋ। ਇਸ ਕਰਕੇ ਮਾਘ ਦੇ ਮਹੀਨੇ ਦੀ ਮਹੱਤਤਾ ਨੂੰ ਸਮਝਦੇ ਹੋਏ ਤੁਸੀਂ ਵੀ ਹਰ ਰੋਜ਼ ਪਰਮਾਤਮਾ ਦਾ ਨਾਮ ਜਪਿਆ ਕਰੋ, ਜ਼ਰੂਰ ਕਰਿਆ ਕਰੋ, ਅੰਮ੍ਰਿਤ ਵੇਲਾ ਸਾਂਭਿਆ ਕਰੋ, ਸਿਮਰਨ ਕਰਿਆ ਕਰੋ, ਮੂਲ ਮੰਤਰ ਦੀ ਮਾਲਾ ਜਪਿਆ ਕਰੋ। ਤੇ ਜੇਕਰ ਆਪਾਂ ਦਾਨ ਦੀ ਗੱਲ ਕਰੀਏ, ਉਹ ਦਾਨ ਜਿਹੜੇ ਮਾਘ ਦੇ ਮਹੀਨੇ ਦੇ ਵਿੱਚ ਕੀਤੇ ਗਏ ਦਾਨ ਆਪਾਂ ਨੂੰ 12 ਗੁਣਾ ਫਲ ਦਿੰਦੇ ਨੇ। ਕਹਿੰਦੇ ਹਿੰਦੂਆਂ ਦੇ ਵਿੱਚ ਵੀ ਮਾਘ ਦੇ ਮਹੀਨੇ ਦੀ ਬਹੁਤ ਜ਼ਿਆਦਾ ਮਹੱਤਤਾ ਹੈ ਤੇ ਸਿੱਖਾਂ ਦੇ ਵਿੱਚ ਵੀ ਮਾਘ ਦੇ ਮਹੀਨੇ ਦੀ ਬਹੁਤ ਹੀ ਮਹੱਤਤਾ ਦੱਸੀ ਗਈ ਹੈ। ਇਸੇ ਤਰ੍ਹਾਂ ਆਪਣੀ ਕਥਾ ਦੇ ਵਿੱਚ ਸੰਤ ਮਹਾਂਪੁਰਸ਼ ਜੀ ਮਾਘ ਦੀ ਮਹੱਤਤਾ ਨੂੰ ਦੱਸਦੇ ਹੋਏ ਸੁਣਾਉਂਦੇ ਨੇ ਕਿ ਇੱਕ ਨੂੰਹ ਤੇ ਸੱਸ ਹੁੰਦੀ ਹੈ ਤੇ ਮਾਘ ਦਾ ਮਹੀਨਾ ਮਨਾਉਂਦੀਆਂ ਨੇ ਤੇ ਸੱਸ ਕਹਿੰਦੀ ਹੈ ਨੂੰਹ ਨੂੰ ਕਿ ਮੈਂ ਮਾਘ ਦਾ ਮਹੀਨਾ ਮਨਾਉਣ ਵਾਸਤੇ ਤੀਰਥ ਜਾਣਾ ਹੈ, ਤੀਰਥ ਨਹਾ ਕੇ ਆਉਣਾ ਹੈ ਤੇ ਪੂਰਾ ਮਹੀਨਾ ਹੀ ਮੈਂ ਉੱਥੇ ਰਹਾਂਗੀ। ਨੂੰਹ ਸੋਚਦੀ ਹੈ ਕਿ ਮਾਘ ਦਾ ਮਹੀਨਾ ਤਾਂ ਮੈਂ ਵੀ ਮਨਾਉਣਾ ਸੀ ਤੇ ਮੈਂ ਵੀ ਤੀਰਥ 'ਤੇ ਜਾਣਾ ਸੀ, ਤੇ ਉਹ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਮਾਤਾ ਜੀ, ਮੈਂ ਵੀ ਮਾਘ ਦਾ ਮਹੀਨਾ ਮਨਾਉਣਾ ਚਾਹੁੰਦੀ ਹਾਂ ਤੇ ਤੀਰਥ ਯਾਤਰਾ ਮੈਂ ਵੀ ਜਾਣਾ ਚਾਹੁੰਦੀ ਹਾਂ। ਤੇ ਸੱਸ ਕਹਿੰਦੀ ਹੈ ਕਿ ਮੈਨੂੰ ਜਾਣ ਦੇ, ਤੂੰ ਘਰ ਦੇ ਕੰਮ ਕਾਜ ਵੀ ਕਰਨੇ ਨੇ ਤੇ ਤੂੰ ਐਂ ਕਰਿਆ ਕਰ, ਜਿਹੜਾ ਪਿੰਡ ਦੇ ਵਿੱਚ ਸਰੋਵਰ ਹੈ ਉੱਥੇ ਜਾ ਕੇ ਇਸ਼ਨਾਨ ਕਰ ਲਿਆ ਕਰ, ਤੂੰ ਇੱਥੇ ਘਰ ਦੇ ਵਿੱਚ ਰਹਿ ਕੇ ਹੀ ਆਪਣਾ ਮਾਘ ਦਾ ਮਹੀਨਾ ਮਨਾ ਲੈ। ਤੇ ਇਸ ਤਰ੍ਹਾਂ ਸੱਸ ਚਲੀ ਜਾਂਦੀ ਹੈ ਤੀਰਥ, ਇੱਕ ਮਹੀਨਾ ਉੱਥੇ ਲਗਾ ਕੇ ਆਉਂਦੀ ਹੈ, ਉੱਥੇ ਇਸ਼ਨਾਨ ਕਰਦੀ ਹੈ, ਪਾਠ ਪੂਜਾ ਕਰਦੀ ਹੈ, ਜੋ ਵੀ ਉਸਨੂੰ ਕਰਨਾ ਉੱਥੇ ਤਾਂ ਦਾਨ ਪੁੰਨ ਉਹ ਸਭ ਕਰਦੀ ਹੈ।
ਤੇ ਇਸੇ ਤਰ੍ਹਾਂ ਘਰ ਦੇ ਵਿੱਚ ਜਿਹੜੀ ਨੂੰਹ ਰਹਿੰਦੀ ਹੈ, ਉਹ ਘਰ ਦੇ ਕੰਮਕਾਜ ਵੀ ਸਾਂਭਦੀ ਹੈ ਤੇ ਸਵੇਰੇ ਉੱਠ ਕੇ ਪਿੰਡ ਦੇ ਤਲਾਅ ਦੇ ਵਿੱਚ ਇਸ਼ਨਾਨ ਕਰਕੇ ਆਉਂਦੀ ਹੈ। ਪੂਰਾ ਦਿਨ ਕੰਮ ਵੀ ਕਰਦੀ ਹੈ, ਪਾਠ ਪੂਜਾ ਵੀ ਕਰਦੀ ਹੈ, ਅੰਮ੍ਰਿਤ ਵੇਲਾ ਸਾਂਭਦੀ ਹੈ ਤੇ ਪੂਰਾ ਦਿਨ ਭੁੱਖਾ ਰਹਿ ਕੇ, ਵਰਤ ਰੱਖ ਕੇ ਰਾਤ ਨੂੰ ਤਾਰਿਆਂ ਦੀ ਛਾਂ ਦੇ ਵਿੱਚ ਹੀ ਉਹ ਭੋਜਨ ਕਰਦੀ ਹੈ। ਪੂਰੇ ਦਿਨ ਦੇ ਵਿੱਚ ਇੱਕ ਟਾਈਮ ਹੀ ਭੋਜਨ ਕਰਦੀ ਹੈ। ਇਸ ਤਰ੍ਹਾਂ ਉਹ ਆਪਣਾ ਮਾਘ ਦਾ ਮਹੀਨਾ ਮਨਾਉਂਦੀ ਹੈ। ਤੇ ਜਿਹੜੀ ਨੂੰਹ ਹੁੰਦੀ ਹੈ, ਉਹ ਘਰ ਦੇ ਵਿੱਚ ਰਹਿ ਕੇ ਹੀ ਸਵੇਰੇ ਉੱਠ ਕੇ ਤਾਰਿਆਂ ਦੀ ਛਾਂ ਦੇ ਵਿੱਚ ਅੰਮ੍ਰਿਤ ਵੇਲਾ ਜਾ ਕੇ ਉਹ ਆਪਣਾ ਇਸ਼ਨਾਨ ਕਰਦੀ ਹੈ ਪਿੰਡ ਦੇ ਤਲਾਅ ਦੇ ਵਿੱਚ ਤੇ ਉੱਥੇ ਪੰਜ ਪੱਥਰ ਰੱਖ ਕੇ ਉਹਨਾਂ ਦੀ ਪੂਜਨਾ ਕਰਦੀ ਹੈ। ਪਹਿਲਾ ਸ਼੍ਰੀ ਕ੍ਰਿਸ਼ਨ ਭਗਵਾਨ ਦਾ, ਦੂਜਾ ਸ਼੍ਰੀ ਰਾਮਚੰਦਰ ਜੀ ਦਾ, ਤੀਜਾ ਮਾਤਾ ਸੀਤਾ ਜੀ ਤੇ ਚੌਥਾ ਮਾਤਾ ਰਾਧਾ ਤੇ ਪੰਜਵਾਂ ਭਗਵਾਨ ਹਨੂਮਾਨ ਜੀ ਦਾ। ਪੰਜੇ ਸਰੂਪ ਰੱਖ ਕੇ ਉਹਨਾਂ ਦੀ ਪੂਜਾ ਕਰਦੀ ਹੈ ਤੇ ਪ੍ਰਸ਼ਾਦ ਦੇ ਰੂਪ ਦੇ ਵਿੱਚ, ਭੋਜਨ ਦੇ ਰੂਪ ਦੇ ਵਿੱਚ ਉਹਨਾਂ ਦੇ ਅੱਗੇ ਦਰਖਤਾਂ ਦੇ ਜਿਹੜੇ ਪੱਤੇ ਹੁੰਦੇ ਨੇ, ਫੁੱਲ ਹੁੰਦੇ ਨੇ, ਉਹ ਰੱਖ ਕੇ ਆ ਜਾਂਦੀ ਹੈ ਤੇ ਆਪਣੇ ਘਰ ਦੇ ਵਿੱਚ ਆ ਕੇ ਡੇਲੀ ਆਪਣਾ ਕੰਮਕਾਜ ਸਾਂਭਦੀ ਹੈ। ਇਸੇ ਤਰ੍ਹਾਂ ਨੂੰਹ ਪੂਰਾ ਇੱਕ ਮਹੀਨਾ ਕਰਦੀ ਹੈ ਤੇ ਜਦੋਂ ਪੂਰਾ ਮਹੀਨਾ ਖਤਮ ਹੋ ਜਾਂਦਾ ਹੈ, ਸਮਾਪਤ ਹੋ ਜਾਂਦਾ ਹੈ, ਤਾਂ ਉਸਦੀ ਸੱਸ ਤੀਰਥ ਤੋਂ ਵਾਪਸ ਆਉਂਦੀ ਹੈ ਤੇ ਕਹਿੰਦੀ ਆਪਣੀ ਨੂੰਹ ਨੂੰ ਕਿ ਮੈਂ ਤੀਰਥ ਇਸ਼ਨਾਨ ਕਰਕੇ ਆ ਗਈ ਹਾਂ, ਤਾਂ ਹੁਣ ਮੈਨੂੰ ਪੰਜ ਪੰਡਤਾਂ ਨੂੰ ਬਿਠਾ ਕੇ ਉਹਨਾਂ ਨੂੰ ਭੋਜਨ ਕਰਾਉਣਾ ਹੈ ਤੇ ਵਸਤਰ ਦਾਨ ਕਰਨੇ ਨੇ, ਤਾਂ ਹੀ ਮੇਰਾ ਮਾਘ ਦਾ ਮਹੀਨਾ ਜੋ ਮੈਂ ਪੂਰਾ ਪਾਠ ਪੂਜਾ ਕੀਤੀ ਮਿਲੇਗਾ, ਉਸ ਦਾ ਮੈਨੂੰ ਫਲ ਪ੍ਰਾਪਤ ਹੋਵੇਗਾ। ਤੇ ਨੂੰਹ ਸੋਚਦੀ ਹੈ ਕਿ ਮਾਘ ਦਾ ਮਹੀਨਾ ਤਾਂ ਮੈਂ ਵੀ ਰੱਖਿਆ ਤੇ ਮੈਂ ਕਿਸ ਨੂੰ ਹੁਣ ਬਿਠਾ ਕੇ ਭੋਜਨ ਕਰਾਵਾਂ, ਮੈਂ ਕਿੱਥੋਂ ਲੈ ਕੇ ਆਵਾਂ ਪੰਜ ਪੰਡਤ ਤੇ ਮੈਂ ਕੀ ਭੋਜਨ ਉਹਨਾਂ ਨੂੰ ਦਾਨ ਕਰਾਂ, ਵਸਤਰ ਦਾਨ ਕਰਾਂ। ਤੇ ਨੂੰਹ ਜਿਹੜੀ ਹੁੰਦੀ ਹੈ, ਉਹ ਆਪਣਾ ਰੋਂਦੀ ਰੋਂਦੀ ਸਰੋਵਰ 'ਤੇ ਚਲੀ ਜਾਂਦੀ ਹੈ ਤੇ ਉੱਥੇ ਭਗਵਾਨ ਨੂੰ ਪ੍ਰਾਰਥਨਾ ਕਰਦੀ ਹੈ ਕਿ ਹੇ ਭਗਵਾਨ, ਮੇਰੀ ਲਾਜ ਰੱਖੋ, ਮੈਂ ਕਿਸ ਨੂੰ ਹੁਣ ਭੋਜਨ ਕਰਾਵਾਂ, ਭੋਜਨ ਛਕਾਵਾਂ ਤੇ ਕਿਸ ਨੂੰ ਵਸਤਰ ਦਾਨ ਕਰਾਂ, ਮੈਂ ਕਿੱਥੋਂ ਲੈ ਕੇ ਆਵਾਂ ਪੰਜ ਪੰਡਤ। ਉਸੇ ਵੇਲੇ ਉੱਥੇ ਤਿੰਨ ਪੁਰਸ਼ ਤੇ ਤਿੰਨ ਔਰਤਾਂ ਆ ਜਾਂਦੀਆਂ ਨੇ, ਜਿਹੜੇ ਪ੍ਰਗਟ ਹੋ ਕੇ ਆਉਂਦੇ ਨੇ ਤੇ ਉਸ ਦੀ ਵਿਅਥਾ ਸੁਣਦੇ ਨੇ ਤੇ ਉਸ ਨੂੰ ਕਹਿੰਦੇ ਨੇ, ਚਲੋ ਅਸੀਂ ਤੇਰੇ ਘਰ ਚੱਲਦੇ ਹਾਂ ਤੇ ਭੋਜਨ ਸਾਨੂੰ ਛਕਾ ਦੇਵੀਂ। ਜਦੋਂ ਘਰ ਲੈ ਕੇ ਆਉਂਦੀ ਹੈ ਤਾਂ ਇੱਕ ਪੰਕਤੀ ਦੇ ਵਿੱਚ ਤਾਂ ਉਸਦੀ ਸੱਸ ਦੇ ਬਿਠਾਏ ਹੋਏ ਪੰਡਿਤ ਹੁੰਦੇ ਨੇ ਤੇ ਦੂਜੀ ਪੰਕਤੀ ਦੇ ਵਿੱਚ ਉਹ ਉਹਨਾਂ ਨੂੰ ਬਿਠਾ ਦਿੰਦੀ ਹੈ। ਉਸਦੀ ਸੱਸ ਪੰਡਤਾਂ ਨੂੰ ਭੋਜਨ ਦਿੰਦੀ ਹੈ ਤੇ ਜਿਹੜੀ ਨੂੰਹ ਹੁੰਦੀ ਹੈ, ਉਹ ਉਹਨਾਂ ਨੂੰ ਭੋਜਨ ਦੇ ਰੂਪ ਦੇ ਵਿੱਚ ਤੁਲਸੀ ਦਾ ਇੱਕ ਇੱਕ ਪੱਤਾ ਤੋੜ ਕੇ ਉਹਨਾਂ ਦੇ ਅੱਗੇ ਰੱਖ ਦਿੰਦੀ ਹੈ ਤੇ ਉਹਨਾਂ ਨੂੰ ਨਮਸਕਾਰ ਕਰਦੀ ਹੈ, ਉਹਨਾਂ ਤੋਂ ਆਪਣਾ ਆਸ਼ੀਰਵਾਦ ਗ੍ਰਹਿਣ ਕਰਦੀ ਹੈ। ਇਸੇ ਤਰ੍ਹਾਂ ਜਦੋਂ ਪੰਜ ਜਿਹੜੇ ਪੱਤੇ ਰੱਖਦੀ ਹੈ ਤੇ ਉਹਨਾਂ ਤੋਂ ਛਕਣ ਤੋਂ ਬਾਅਦ ਜਿਹੜੀ ਉਹ ਤਿੰਨ ਪੁਰਸ਼ ਤੇ ਦੋ ਔਰਤਾਂ ਆਉਂਦੇ ਨੇ, ਉਹ ਉਸੇ ਵੇਲੇ ਆਪਣੇ ਅਸਲੀ ਰੂਪ ਤੇ ਸਰੂਪ ਦੇ ਵਿੱਚ ਆ ਜਾਂਦੇ ਨੇ। ਪਹਿਲੇ ਹੁੰਦੇ ਨੇ ਭਗਵਾਨ ਸ਼੍ਰੀ ਰਾਮਚੰਦਰ ਜੀ, ਦੂਜੀ ਮਾਤਾ ਸੀਤਾ ਜੀ, ਤੀਜੇ ਭਗਵਾਨ ਕ੍ਰਿਸ਼ਨ ਜੀ, ਚੌਥੀ ਮਾਤਾ ਰਾਧਾ ਜੀ ਤੇ ਪੰਜਵੇਂ ਹਨੂਮਾਨ ਜੀ ਉੱਥੇ ਪ੍ਰਗਟ ਹੋ ਜਾਂਦੇ ਨੇ। ਦੀ ਜਿਹੜੀ ਭਗਤੀ ਤੋਂ, ਉਸਦੀ ਪਾਠ ਪੂਜਾ ਤੋਂ ਇੰਨੇ ਖੁਸ਼ ਹੁੰਦੇ ਨੇ ਤੇ ਉਸਨੂੰ ਬਦਲੇ ਦੇ ਵਿੱਚ ਉਸਦੇ ਘਰ ਦੇ ਵਿੱਚ ਸੋਨਾ ਤੇ ਸੋਨੇ ਹੀ ਸੋਨੇ ਦੇ ਢੇਰ ਉਸਦੇ ਘਰ ਦੇ ਵਿੱਚ ਲਗਾ ਦਿੰਦੇ ਨੇ। ਜਦੋਂ ਸੱਸ ਕਿਚਨ ਤੋਂ ਬਾਹਰ ਆਉਂਦੀ ਹੈ ਤੇ ਵੇਖਦੀ ਹੈ ਕਿ ਇੰਨਾ ਸੋਨਾ ਕਿੱਥੋਂ ਆਇਆ, ਤਾਂ ਜਿਹੜੀ ਨੂੰਹ ਹੁੰਦੀ ਹੈ ਉਹ ਆਪਣੀ ਸਾਰੀ ਵਿਅਥਾ ਆਪਣੀ ਸੱਸ ਨੂੰ ਸੁਣਾਉਂਦੀ ਹੈ। ਤਾਂ ਸੱਸ ਪੁੱਛਦੀ ਹੈ ਕਿ ਕਿੱਥੇ ਨੇ ਭਗਵਾਨ, ਮੈਨੂੰ ਵੀ ਦਰਸ਼ਨ ਕਰਵਾ ਦੇ। ਤਾਂ ਫਿਰ ਨੂੰਹ ਕਹਿੰਦੀ ਹੈ, ਮਾਤਾ ਜੀ, ਤੁਸੀਂ ਤਾਂ ਤੀਰਥ ਯਾਤਰਾ ਗਏ ਸੀ ਤੇ ਮੇਰਾ ਤੀਰਥ ਵੀ ਤੁਸੀਂ ਵੇਖ ਲਵੋ। ਉਹ ਉੱਥੇ ਸਰੋਵਰ 'ਤੇ ਆਪਣੀ ਸੱਸ ਨੂੰ ਲੈ ਕੇ ਜਾਂਦੀ ਹੈ ਤੇ ਉਹਨਾਂ ਪੱਥਰਾਂ ਨੂੰ ਦਿਖਾਉਂਦੀ ਹੈ ਕਿ ਇਹ ਮੇਰੇ ਭਗਵਾਨ ਸੀ, ਇਹਨਾਂ ਦੀ ਮੈਂ ਪੂਜਾ ਕਰਦੀ ਸੀ ਤੇ ਇਹਨਾਂ ਨੇ ਹੀ ਮੈਨੂੰ ਦਰਸ਼ਨ ਦਿੱਤੇ ਨੇ ਤੇ ਇਹ ਬੈਠੇ ਨੇ ਪੰਜੋ ਭਗਵਾਨ। ਨੂੰਹ ਨੂੰ ਤਾਂ ਭਗਵਾਨ ਦੇ ਦਰਸ਼ਨ ਹੋ ਰਹੇ ਹੁੰਦੇ ਨੇ ਉਸ ਵੇਲੇ ਵੀ, ਤੇ ਨੂੰਹ ਨੂੰ ਦਰਸ਼ਨ ਉਸ ਵੇਲੇ ਵੀ ਹੋ ਰਹੇ ਹੁੰਦੇ ਨੇ ਪੰਜਾਂ ਦੇ, ਕਿਉਂਕਿ ਪੰਜੇ ਉੱਥੇ ਹੀ ਹੁੰਦੇ ਨੇ ਤੇ ਨੂੰਹ ਨੂੰ ਦਰਸ਼ਨ ਦੇ ਰਹੇ ਹੁੰਦੇ ਨੇ। ਪਰ ਜਿਹੜੀ ਸੱਸ ਹੁੰਦੀ ਹੈ ਉਸ ਨੂੰ ਦਰਸ਼ਨ ਨਹੀਂ ਹੋ ਰਹੇ ਹੁੰਦੇ, ਉਸ ਨੂੰ ਸਿਰਫ ਉਹ ਪੱਥਰ ਹੀ ਨਜ਼ਰ ਆਉਂਦੇ ਨੇ ਜਿਹੜੇ ਉੱਥੇ ਪਏ ਸੀ, ਜਿਨ੍ਹਾਂ ਦੀ ਉਸਨੇ ਪੂਜਾ ਕੀਤੀ ਸੀ। ਕਹਿੰਦੇ ਨੂੰਹ ਨੂੰ ਉਸ ਵੇਲੇ ਵੀ ਦਰਸ਼ਨ ਹੋ ਰਹੇ ਸੀ, ਪਰ ਸੱਸ ਨੂੰ ਦਰਸ਼ਨ ਨਹੀਂ ਹੋ ਰਹੇ ਸੀ। ਤੇ ਇਹ ਸੀ ਘਰ ਰਹਿ ਕੇ ਵੀ ਪੂਰੇ ਮਨ ਦੇ ਨਾਲ, ਲਗਨ ਦੇ ਨਾਲ ਜਦੋਂ ਉਸਨੇ ਪਾਠ ਪੂਜਾ ਕੀਤੀ, ਘਰ ਦਾ ਕੰਮਕਾਰ ਵੀ ਸਾਂਭਿਆ ਤੇ ਮਾਤਾ ਜਿਹੜੀ ਸੀ, ਸੱਸ ਸੀ, ਉਹ ਤੀਰਥ 'ਤੇ ਜਾ ਕੇ ਵੀ ਉਸਨੂੰ ਪਰਮਾਤਮਾ ਨੇ ਆਪਣੇ ਦਰਸ਼ਨ ਨਹੀਂ ਦਿੱਤੇ ਤੇ ਨੂੰਹ ਨੂੰ ਘਰ ਦੇ ਵਿੱਚ ਰਹਿ ਕੇ ਵੀ ਕੰਮ ਕਾਜ ਸਾਂਭਦੇ ਹੋਏ ਵੀ ਉਸਦੀ ਜਿਹੜੀ ਭਗਤੀ ਸੀ, ਪੂਜਾ ਸੀ, ਉਹ ਸਵੀਕਾਰ ਕੀਤੀ ਤੇ ਮਾਘ ਦਾ ਮਹੀਨਾ ਉਸਦਾ ਸਫਲ ਹੋਇਆ, ਉਹਨੂੰ ਫਲ ਵੀ ਮਿਲਿਆ। ਇਸੇ ਤਰ੍ਹਾਂ ਜਦੋਂ ਆਪਾਂ ਮਾਘ ਦਾ ਮਹੀਨਾ ਸਾਂਭੀਏ ਤਾਂ ਇਹ ਨਾ ਸੋਚੀਏ ਕਿ ਆਪਾਂ ਨੂੰ ਤੀਰਥ ਜਾ ਕੇ ਹੀ ਕਰਨਾ ਹੈ, ਘਰ ਦੇ ਵਿੱਚ ਨਹੀਂ ਕੁਝ ਮਿਲਦਾ। ਘਰ ਦੇ ਵਿੱਚ ਰਹਿ ਕੇ ਵੀ ਤੁਸੀਂ ਮਾਘ ਦਾ ਮਹੀਨਾ ਜਿਹੜਾ ਹੈ ਪਾਠ ਪੂਜਾ ਕਰਕੇ, ਨਾਮ ਜਪ ਕੇ, ਪਰਮਾਤਮਾ ਦਾ ਸਿਮਰਨ ਕਰਕੇ ਬਹੁਤ ਜ਼ਿਆਦਾ ਫਲ ਪ੍ਰਾਪਤ ਕਰ ਸਕਦੇ ਹੋ। ਤੇ ਇਹ ਸੰਤਾਂ ਦੁਆਰਾ ਸੁਣਾਈ ਗਈ ਕਥਾ ਸੀ, ਜਿਸ ਦੇ ਵਿੱਚ ਉਹਨਾਂ ਨੇ ਇਹ ਪੂਰੀ ਤਰ੍ਹਾਂ ਸਾਫ਼ ਦੱਸਿਆ ਹੈ ਕਿ ਘਰ ਦੇ ਵਿੱਚ ਰਹਿ ਕੇ ਵੀ ਆਪਾਂ ਮਾਘ ਦਾ ਮਹੀਨਾ ਮਨਾ ਸਕਦੇ ਹਾਂ। ਆਪਣਾ ਘਰ ਦੇ ਵਿੱਚ ਅੰਮ੍ਰਿਤ ਵੇਲੇ ਉਠੋ, ਇਸ਼ਨਾਨ ਕਰੋ ਤੇ ਅੰਮ੍ਰਿਤ ਵੇਲੇ ਉੱਠ ਕੇ ਹੀ ਇਹਦੇ ਵਿੱਚ ਇਸ਼ਨਾਨ ਕਰਨਾ ਚਾਹੀਦਾ ਹੈ। ਚੜ੍ਹੇ ਸੂਰਜ ਤੋਂ ਬਾਅਦ ਇਸ਼ਨਾਨ ਕਰਨ ਦਾ ਕੋਈ ਫਲ ਨਹੀਂ ਮਿਲਦਾ। ਜਿੰਨਾ ਛੇਤੀ ਉੱਠ ਕੇ ਇਸ਼ਨਾਨ ਕਰਾਂਗੇ, ਪਰਮਾਤਮਾ ਦਾ ਨਾਮ ਜਪਾਂਗੇ, ਉਨਾ ਜ਼ਿਆਦਾ ਫਲ ਆਪਾਂ ਨੂੰ ਪ੍ਰਾਪਤ ਹੋਵੇਗਾ। ਤੇ ਮਾਘ ਦਾ ਮਹੀਨਾ ਜ਼ਰੂਰ ਸਾਂਭਣਾ ਚਾਹੀਦਾ ਹੈ ਜੀ।
ਇਸ ਦੇ ਵਿੱਚ 12 ਗੁਣਾ ਫਲ ਮਿਲਦਾ ਹੈ ਤੇ ਇਸੇ ਕਰਕੇ ਸੰਤ ਮਹਾਂਪੁਰਸ਼ ਜੀ ਕਹਿੰਦੇ ਨੇ ਕਿ ਮਾਘ ਦੇ ਮਹੀਨੇ ਦੇ ਵਿੱਚ ਕੀਤਾ ਗਿਆ ਪਾਠ 12 ਗੁਣਾ ਫਲ ਦਿੰਦਾ ਹੈ ਤੇ ਦਾਨ ਕੀਤਾ ਹੋਇਆ ਵੀ 12 ਗੁਣਾ ਫਲ ਦਿੰਦਾ ਹੈ। ਜੇ ਆਪਣੀ ਭਾਵਨਾ ਸੱਚੀ ਹੋਵੇਗੀ ਤਾਂ ਆਪਾਂ ਨੂੰ ਫਲ ਜ਼ਰੂਰ ਮਿਲੇਗਾ। ਭਾਵਨਾ ਸੱਚੀ ਰੱਖਣੀ ਹੈ, ਮਨ ਦੇ ਵਿੱਚ ਪਿਆਰ ਰੱਖਣਾ ਹੈ ਉਸ ਪਰਮਾਤਮਾ ਦੇ ਪ੍ਰਤੀ ਤੇ ਮਨ ਦੇ ਵਿੱਚ ਪਿਆਰ ਰੱਖ ਕੇ ਹੀ ਉਸ ਨੂੰ ਪੂਜਣਾ ਹੈ, ਉਸ ਦਾ ਨਾਮ ਜਪਣਾ ਹੈ, ਸਿਮਰਨ ਕਰਨਾ ਹੈ, ਪਾਠ ਕਰਨਾ ਹੈ ਤੇ ਆਪਣਾ ਦਾਨ ਪੁੰਨ ਕਰਨਾ ਹੈ, ਜਿਸ ਦੇ ਨਾਲ ਤੁਹਾਡਾ ਪੂਰੇ ਸਾਲ ਦਾ ਤੁਹਾਨੂੰ ਫਲ ਮਿਲ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।